ਹਾਂਜੀ, ਕਿੱਥੇ? ਓ ਪਾਮਿੰਦ ਕਿੰਨਾ ਉੱਚਾ ਆ। ਆ ਉਹਨੂੰ ਡਰ ਨਹੀਂ ਲੱਗਦਾ? ਡਰ ਲੱਗਦਾ? ਤੂੰ ਕਿੱਦਾਂ ਚੜ੍ਹਿਆ ਇਦਾਂ? ਲੋ ਕਿੰਨਾ।
I started
ਹਾਂ।
And now I'm scared to get down.
ਹੁਣ ਤੂੰ ਥੱਲੇ ਕਿੱਦਾਂ ਜਾਊਂਗਾ? ਥੱਲੇ ਜਾ ਸਕਦਾ ਆਪਣੇ ਆਪ? ਓ ਵਾਓ, ਬੱਲੇ ਪਾਮਿੰਦੇ, ਬੱਲੇ ਪਾਮਿੰਦੇ, ਸ਼ਾਬਾਸ਼, ਸ਼ਾਬਾਸ਼। ਹੌਲੀ ਹੌਲੀ ਉਤਰੀਂ, ਅੱਛਾ, ਸੱਟ ਨਾ ਲਵਾ ਲਈਂ। ਓ ਬੱਲੇ, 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 ਬੱਲੇ। ਤੂੰ ਕੱਲਾ ਜਾ ਸਕਦਾ ਥੱਲੇ? ਓਏ, ਚੱਲ ਗਿਆ। ਓ ਬੱਲੇ। ਚੱਲ ਆ ਜਾ ਫੇਰ ਦੁਬਾਰਾ ਚੜ੍ਹ ਕੇ ਤੇ ਦਿਖਾ ਦੇ। ਇੱਕ ਵਾਰੀ ਫੇਰ ਚੜ੍ਹ ਕੇ। ਕਿੱਦਾਂ ਚੜ੍ਹੀਦਾ? ਓ ਓਏ ਹੋਏ, ਆਏ ਹਾਏ, ਓਏ ਹੋਏ। ਓ ਮਾਈ ਗੌਡ, ਤੂੰ ਤਾਂ ਬਹੁਤ ਸੌਖਾ ਚੜ੍ਹ ਗਿਆ ਓਏ। ਫਸ ਗਿਆ? ਓ, ਸੱਟ ਤਾਂ ਨਹੀਂ ਲੱਗੂਗੀ? ਹੈਗਾ ਤਾਂ ਉਹਦਾ ਖਤਰਨਾਕ ਹੀ ਆ ਕੰਮ, ਪਰ ਤੂੰ ਕਰ ਲਿਆ। ਵਾਹ, ਗੁੱਡ ਜੌਬ। ਸ਼ਾਬਾਸ਼। ਇਹ ਬੱਚਿਆਂ ਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਇਦਾਂ ਚੜ੍ਹਨਾ ਚਾਹੀਦਾ ਕਿ ਨਹੀਂ ਬੱਚਿਆਂ ਨੂੰ?
If they want to, it's their choice.
ਇਹ ਗੁੱਡ ਆ?
If you want to see a nice view, yes, it is really good.
Okay. ਚਲੋ, ਹੋਰ ਕੁਛ ਅਗਲੀ ਵੀਡੀਓ 'ਚ ਦਿਖਾ ਦਿੰਦੇ ਆ ਫਿਰ, ਠੀਕ ਆ?
Okay.